ਇਹ ਜੀ ਮਾਨਯੋਗ ਸਰਦਾਰ ਹਰਵਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਰੂਰਲ ਜੀ ਦੇ ਦਿਸ਼ਾ ਨਿਰਦੇਸ਼ਾਂ ਅ, ਮੁਤਾਬਕ ਜਿਹੜੇ ਭੈੜੇ ਅਨਸਰ ਜਾਂ ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਦੇ ਖਿਲਾਫ ਜ਼ੀਰੋ ਪਰਸੈਂਟ ਜਿਹੜੀ ਟੋਲਰੈਂਸ ਪਾਲਿਸੀ ਰੱਖਦੇ ਹੋਏ ਕੱਲ ਸਾਡੇ ਥਾਣਾ ਸਿਟੀ ਦੇ ਏਐਸਆਈ ਦਵਿੰਦਰ ਸਿੰਘ ਨੂੰ ਅਤੇ ਐਸਐਚਓ ਸਿਟੀ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਦਸ ਬੰਦੇ ਜਿਹੜੇ ਕਿ ਮਾਰੂ ਹਥਿਆਰਾਂ ਦੇ ਨਾਲ ਅ, ਸ਼ੰਕਰ ਚੌਂਕ ਦੇ ਵਿੱਚ ਇਕੱਠੇ ਹੋ ਕੇ ਕਿਸੇ ਘਟਨਾ ਨੂੰ ਅੰਜਾਮ ਦੇਣ ਦੀ ਖਾਤਰ ਖੜੇ ਆ, ਜਿਸ ਤੇ ਕਿ ਇਮੀਡੀਏਟਲੀ ਰੇਡ ਕਰਕੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਉਹਨਾਂ ਦੇ ਕੋਲੋਂ ਦੋ ਜਿਹੜੇ ਆ ਪਿਸਤੌਲ ਬਰਾਮਦ ਕੀਤੇ ਗਏ ਆ, ਇੱਕ ਤਿੰਨ ਸੌ ਪੰਦਰਾਂ ਬੋਰ ਅਤੇ ਇੱਕ ਤਿੰਨ- ਇੱਕ ਬੱਤੀ ਬੋਰ ਤੇ ਇੱਕ ਖੰਡਾ ਬਰਾਮਦ ਕੀਤਾ ਗਿਆ। ਇਹ ਜਿਹੜੇ ਕੁੱਲ ਜਿਹੜੇ ਦਸ ਬੰਦੇ ਅਰੈਸਟ ਕੀਤੇ ਆ, ਇਹਦੇ ਵਿੱਚ ਇੱਕ ਕ੍ਰਿਸ਼ ਉਰਫ ਬਿੱਲਾ ਪੁੱਤਰ ਸੁਖਦੇਵ ਸਿੰਘ ਵਾਸੀ ਬੀਰ ਪਿੰਡ ਥਾਣਾ ਸਦਰ ਨਕੋਦਰ, ਇਹ ਗ੍ਰਿਫਤਾਰ ਕੀਤਾ ਹੈ ਤੇ ਹਰਨੇਕ ਸਿੰਘ ਉਰਫ ਗੌਰੀ ਪੁੱਤਰ ਸਤਪਾਲ ਸਿੰਘ ਵਾਸੀ ਹਵੇਲੀ ਪੱਤੀ ਪਿੰਡ ਮਲਸੀਆਂ ਥਾਣਾ ਸ਼ਾਹਕੋਟ, ਇਹਦੇ ਕੋਲੋਂ ਜਿਹੜਾ ਹੈ ਤਿੰਨ ਸੌ ਪੰਦਰਾਂ ਬੋਰ ਦਾ ਜਿਹੜਾ ਦੇਸੀ ਕੱਟਾ ਬਰਾਮਦ ਕੀਤਾ ਹੈ। ਇੱਕ ਰੋਹਿਤ ਪੁੱਤਰ ਸਰਬਜੀਤ ਸਿੰਘ ਵਾਸੀ ਹਵੇਲੀ ਪੱਤੀ ਪਿੰਡ ਮਲਸੀਆਂ, ਇਹਨੂੰ ਅਰੈਸਟ ਕੀਤਾ ਹੈ। ਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਅ, ਉਰਫ ਅੱਜੀ ਪੁੱਤਰ ਜਸਵੰਤ ਸਿੰਘ ਵਾਸੀ ਪਿੰਡ ਬਾਂਗੀਵਾਲ ਥਾਣਾ ਮਹਿਤਪੁਰ, ਇਹਦੇ ਕੋਲੋਂ ਵੀ ਇੱਕ ਜਿਹੜਾ ਦੇਸੀ ਅ, ਪਿਸਤੌਲ ਜਿਹੜਾ ਬਰਾਮਦ ਕੀਤਾ ਹੈ। ਇੱਕ ਹਜੂਰ ਸਿੰਘ ਉਰਫ ਗੱਗੂ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਬਾਂਗੀਵਾਲ, ਇੱਕ ਮਨਜਿੰਦਰ ਸਿੰਘ ਉਰਫ ਮੰਨਾ ਪੁੱਤਰ ਲਾਭ ਸਿੰਘ ਵਾਸੀ ਪਿੰਡ ਬਾਂਗੀਵਾਲ, ਕੁਲਜੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਪਿੰਡ ਬਾਂਗੀਵਾਲ ਅਤੇ ਰਾਜਕੁਮਾਰ ਉਰਫ ਪ੍ਰਿੰਸ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਪਰਜੀਆਂ ਕਲਾਂ ਥਾਣਾ ਸ਼ਾਹਕੋਟ, ਹਰਵਿੰਦਰ ਸਿੰਘ ਉਰਫ ਹੈਰੀ ਪੁੱਤਰ ਕਿਰਪਾਲ ਸਿੰਘ ਵਾਸੀ ਬਾਲੋਕੀ ਕਾ- ਅ, ਕਲਾਂ ਥਾਣਾ ਮਹਿਤਪੁਰ, ਇਹਦੇ ਕੋਲੋਂ ਜਿਹੜਾ ਇੱਕ ਖੰਡਾ ਬਰਾਮਦ ਕੀਤਾ ਹੈ ਅਤੇ ਸੁੰਦਰ ਭੱਟੀ ਉਰਫ ਭੱਟੀ ਪੁੱਤਰ ਨੀਟਾ ਵਾਸੀ ਪਿੰਡ ਕਿਲੀ ਥਾਣਾ ਸ਼ਾਹਕੋਟ। ਇਹ ਦਸ ਬੰਦੇ ਜਿਹੜੇ ਅਰੈਸਟ ਕੀਤੇ ਆ, ਇਹ ਸੀਗਾ ਵੀ ਇਹ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਅ, ਦੇਣ ਦੀ ਖਾਤਰ ਉੱਥੇ ਖੜੇ ਸੀਗੇ ਔਰ ਇਹਨਾਂ ਦੇ ਖਿਲਾਫ ਇੱਕ ਸੌ ਚੁਰਾਨਵੇਂ ਤੇ ਨਾਲ ਪੱਚੀ ਚੁਰੰਜਾ ਉਨਾਹਠ ਆਰਮਸ ਐਕਟ ਦਾ ਜਿਹੜਾ ਹੈ, ਉਹ ਪਰਚਾ ਦਰਜ ਕੀਤਾ ਗਿਆ।
ਤੇ ਸਰ, ਇਹਨਾਂ ਦਾ ਪਲਾਨ ਕੀ ਸੀਗਾ ਸਰ?
ਇਹਨਾਂ ਦਾ ਪਲਾਨ ਹੈ, ਦੇਖੋ ਜੀ, ਇੱਕ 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 ਕੋਈ ਆਪਣਾ ਲ- ਲੜਾਈ ਵਗੈਰਾ ਅ, ਕਰਨ ਦੀ ਨੀਅਤ ਦੇ ਨਾਲ ਇਕੱਠੇ ਹੋਏ ਸੀਗੇ। ਕੋਈ ਆਪਣਾ ਇਹਨਾਂ ਦਾ ਅ, ਹੋਰ ਵੀ ਜਿੱਦਾਂ ਟਾਈਮ ਦੇ ਕੇ ਲੜਾਈ ਆਪਾਂ ਕਰੀਦੀ ਹੈ, ਉਹ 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 ਸਿਸਟਮ ਸੀਗਾ ਇਹਨਾਂ ਦਾ।
ਤੇ ਸਰ, ਇਹਨਾਂ ਦੇ ਪਹਿਲਾਂ ਕੋਈ ਮਾਮਲੇ ਦਰਜ ਹੈਗੇ?
ਹਾਂ, ਇਹਨਾਂ ਦੇ ਵਿੱਚ ਇੱਕ ਜਿਹੜਾ ਅ, ਕ੍ਰਿਸ਼ ਉਰਫ ਬਿੱਲਾ ਵਾ ਅ, ਸੁਖਦੇਵ ਸਿੰਘ ਬੀਰ ਪਿੰਡ ਥਾਣਾ ਸਦਰ ਨਕੋਦਰ, ਇਹਦੇ ਖਿਲਾਫ ਇੱਕ ਚੋਰੀ ਦਾ ਪਰਚਾ ਪਹਿਲੇ ਦਰਜ ਹੈ ਔਰ ਬਾਕੀਆਂ ਦਾ ਵੀ ਅਸੀਂ ਜਿਹੜਾ ਵਾ ਆ ਇਹਨਾਂ ਨੂੰ ਅਰੈਸਟ ਕਰਕੇ ਤੇ ਇਹਨਾਂ ਨੂੰ ਅੱਜ ਪੇਸ਼ ਕੀਤਾ ਸੀ, ਅਦਾਲਤ ਕੀਤਾ ਸੀਗਾ। ਦੋ ਦਿਨ ਦੇ ਪੁਲਿਸ ਰਿਮਾਂਡ ਤੇ ਆ। ਉਹ ਸਾਰਾ ਅਸੀਂ ਬਰੀਕੀ ਨਾਲ ਪੁੱਛਗਿੱਛ ਕਰ ਰਹੇ ਹਾਂ ਵੀ ਹੋਰ ਕਿਹੜੀ ਕਿਹੜੀ ਵਾਰਦਾਤ ਦੇ ਵਿੱਚ ਇਹ ਸ਼ਾਮਲ ਹੈ।
ਸਰ, ਇਹਨਾਂ ਦੇ ਕੋਈ ਪਹਿਲਾਂ ਇਦਾਂ ਦਾ ਕੋਈ ਪਰਚਾ ਤਾਂ ਨਹੀਂ ਦਰਜ, ਜਿਹੜੀਆਂ ਇਹ ਲੁੱਟਾਂ ਖੋਹਾਂ ਵਾਰਦਾਤਾਂ 'ਚ ਕੋਈ?
ਮੈਂ ਉਹੀ ਤੁਹਾਨੂੰ ਦੱਸ ਕੇ ਹਟਿਆ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਸਕਾਂਗੇ।
ਅ, ਮਤਲਬ ਇਹ ਦੋ ਦਿਨ ਸਾਡੇ ਕੋਲ ਪੁਲਿਸ ਰਿਮਾਂਡ ਤੇ ਆ ਤੇ ਦੋ ਦਿਨ ਇਹਨਾਂ ਦੇ ਕੋਲ ਪੁੱਛਗਿੱਛ ਕਰ।
ਇੱਕ ਇੱਕ ਜਿਹੜਾ ਅਸਲਾ ਬਰਾਮਦ ਹੋਇਆ ਇਹਨਾਂ ਕੋਲੋਂ, ਇਹ ਕਿੱਥੋਂ ਲਿਆਉਂਦੇ ਸੀ, ਇਹਦਾ ਵੀ ਕੁਝ ਪਤਾ?
ਉਹ ਵੀ ਸਾਰਾ ਜੀ ਹਜੇ ਤਾਂ ਕ- ਕੀਤਾ ਹੀ ਸਾਰਾ, ਕਿੱਥੋਂ ਲਿਆਂਦੇ ਸੀ, ਕੀ ਹੈ ਸਾਰਾ, ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਉਹ ਅਸੀਂ ਸ਼ਾਰਟਲੀ ਤੁਹਾਡੇ ਨਾਲ ਜਿਹੜਾ ਡਿਸਕਲੋਜ਼ ਕਰਾਂਗੇ।
ਸਰ, ਕਿਸੇ ਗੈਂਗ ਦੇ ਨਾਲ ਵੀ ਇਹਨਾਂ ਦੇ ਕੋਈ ਸੰਬੰਧ ਹੈਗੇ ਆ?
ਮੈਂ ਤੁਹਾਨੂੰ ਉਹ ਦੱਸ ਕੇ ਆਇਆ ਜੀ, ਇਹ ਸਿਰਫ ਇਨੀਸ਼ੀਅਲ ਸਟੇਜ ਹੈ, ਅਜੇ ਸਿਰਫ ਫੜੇ ਆ ਤੇ ਜੋ ਫੜਿਆ ਉਹ ਪਲੱਸ ਕੀ ਸੀਗਾ ਸਾਰਾ ਇਹਨਾਂ ਦਾ, ਕੀ ਸੀਗਾ ਸਾਰਾ, ਉਹ ਸਾਡਾ ਸਾਰਾ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਪਾਵਾਂਗੇ ਤੁਹਾਨੂੰ।
ਸਰ, ਇਹ ਜਿਹੜੀ ਘਟਨਾ ਆ ਆਈਪੀ ਟਾਵਰ ਦੇ ਵਿੱਚ ਹੋਈ ਹੈ ਜੀ, ਔਰ ਸਾਨੂੰ ਤਾਂ ਇਹੀ ਦੱਸਿਆ ਗਿਆ ਕਿ ਉਹ ਸਲੂਨ ਆ ਔਰ ਸਲੂਨ ਦਾ ਜਿਹੜਾ ਮਾਲਕ ਹੈ ਜੀ, ਉਹ ਅਰੈਸਟ ਹੋਇਆ ਜੀ?
ਸਲੂਨ ਉੱਥੇ ਸਲੂਨ ਹੈ ਜੀ ਥੱਲੇ ਜਿੱਥੇ ਸੀਗੇ, ਸਲੂਨ ਦੇ ਨਾਲ ਇੱਕ ਬੇਸਮੈਂਟ ਖਾਲੀ ਪਈ ਹੈ। ਬੇਸਮੈਂਟ ਦੇ ਵਿੱਚ ਸਲੂਨ ਹੈ, ਉਹਦੇ ਬਿਲਕੁਲ ਐਡਜੋਇਨਿੰਗ ਇੱਕ ਖਾਲੀ ਬਿਲਡਿੰਗ ਹੈ, ਬੇਸਮੈਂਟ ਹੈ।
ਜੀ।
ਇਹ ਸਲੂਨ ਦੇ ਵਿੱਚ ਇਹਨਾਂ ਦੇ ਵਿੱਚੋਂ ਮਤਲਬ ਇੱਕ ਦੋ ਬੰਦੇ ਜਿਹੜੇ ਸੀਗੇ, ਉਹ ਆਪਣਾ ਵੀ ਵਾਲ ਕਟਾਣ ਜਾਂ ਦੂਜੇ ਦੇ ਬਹਾਨੇ ਉੱਥੇ ਸੀ, ਬਟ ਐਕਚੁਅਲੀ ਇਹ ਜਿਹੜੇ ਆ ਉੱਥੇ ਨਾਲ ਥੱਲੜੇ ਬੰਨੇ ਜਿਹੜਾ ਬਿਲਡਿੰਗ ਹੈ ਉਹਦੇ ਵਿੱਚ ਸੀਗੇ, ਜਿਹੜੀ ਉਹਦੇ ਬਿਲਕੁਲ ਐਡਜੋਇਨਿੰਗ ਬੇਸਮੈਂਟ ਦੇ ਵਿੱਚ ਬਿਲਡਿੰਗ ਹੈ।
ਸਰ, ਇਹਨਾਂ ਇਹ ਇਹ ਜਿਹੜੇ ਕੋਈ ਵਹੀਕਲ ਵਗੈਰਾ ਵੀ ਇਹਨਾਂ ਕੋਲ ਬਰਾਮਦ ਹੋਏ?
ਇਹ ਤੁਹਾਨੂੰ ਕੋਈ ਇਨਫੋਰਮੇਸ਼ਨ ਵੀ ਮਿਲੀ ਸੀ?
ਜੀ ਹਾਂ, ਇਹਦੀ ਇਨਫੋਰਮੇਸ਼ਨ ਦੇ ਬੇਸਡ ਹੀ ਹੈ ਜੀ ਇਹ ਸਾਰਾ। ਮੈਂ ਪਹਿਲੇ ਹੀ ਤੁਹਾਨੂੰ ਦੱਸ ਕੇ ਹਟਿਆ ਵੀ ਐਸਐਚਓ ਤੇ ਏਐਸਆਈ ਦਵਿੰਦਰ ਸਿੰਘ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਦਾਂ ਦਾ ਕਰਕੇ ਬੰਦੇ ਇਕੱਠੇ ਹੋਏ ਉੱਥੇ।
ਸਰ, ਇਹ ਕਿਹੜੇ ਵਹੀਕਲਾਂ ਤੇ ਆਏ ਹੋਏ ਸੀ, ਕੁਝ ਪਤਾ?
ਇਹ ਮੋਟਰਸਾਈਕਲਾਂ ਵਗੈਰਾ ਤੇ ਸੀਗੇ ਜੀ। ਜੀ, ਉਹ ਸਾਰਾ ਅਸੀਂ ਕਰ ਰਹੇ ਹਾਂ ਵੀ ਇਹਨਾਂ ਦੇ ਨਾਲ ਕੋਈ ਹੋਰ ਜੇ ਸੀ ਜਾਂ ਦੂਜੇ ਸੀ। ਇਹ ਤਾਂ ਅਸੀਂ ਮੌਕੇ ਤੋਂ ਕੈਪਚਰ ਕੀਤੇ ਆ, ਜੇ ਕੋਈ ਹੋਰ ਹੋਏਗਾ ਤੇ ਉਹ ਵੀ ਵਿੱਚ ਅਸੀਂ ਉਹਨੂੰ ਵੀ ਜ਼ਰੂਰ ਇਨਵੋਲਵ ਕਰਾਂਗੇ।
ਕੱਲ ਇੱਕ ਆਈਪੀ ਟਾਵਰ ਅ, ਦੇ ਵਿੱਚ ਡੀਐਸਪੀ ਸੁਖਪਾਲ ਸਿੰਘ ਔਰ ਉਹਨਾਂ ਦੀ ਟੀਮ ਵੱਲੋਂ ਰੇਡ ਕੀਤਾ ਗਿਆ ਸੀ। ਉਹਦੇ ਵਿੱਚ ਅ, ਵੱਡੀ ਗਿਣਤੀ ਦੇ ਵਿੱਚ ਨੌਜਵਾਨ ਕਾਬੂ ਕੀਤੇ ਗਏ ਸੀ। ਉਸ ਮਾਮਲੇ ਦੇ ਵਿੱਚ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਡੀਐਸਪੀ ਸਾਹਿਬ ਨੇ ਇਹ ਦੱਸਿਆ ਹੈ ਕਿ ਇਹ ਜਿਹੜੇ ਨੌਜਵਾਨ ਆ, ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਅੰਜਾਮ ਦੇਣ ਲਈ ਖੜੇ ਸੀ ਔਰ ਇਹਨਾਂ ਦੇ ਕੋਲੋਂ ਦੋ ਪਿਸਟਲ ਵੀ ਅ, ਬਰਾਮਦ ਹੋਏ ਆ ਔਰ ਹੋਰ ਵੀ ਜਿਹੜਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਅ, ਖੁਲਾਸਾ ਅ, ਕੀਤਾ ਜਾਏਗਾ। ਅ, ਅਸੀਂ ਇਹ ਕਹਿਣਾ ਚਾਹਾਂਗੇ ਕਿ ਇਹ ਜਿਹੜੀ ਇੱਕ ਅ, ਸਿਟੀ ਪੁਲਿਸ, ਨਕੋਦਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਆ, ਕਿਉਂਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਅ, ਜਿਹੜੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੌਜਵਾਨ ਅ, ਕਾਬੂ ਕੀਤੇ ਗਏ ਆ ਔਰ ਇਨਸ਼ਾਅੱਲਾ ਅਸੀਂ ਚਾਹੁੰਦੇ ਆ ਕਿ ਇਹ ਜਿਹੜੀਆਂ ਸਾਡੇ ਸ਼ਹਿਰ ਦੇ ਵਿੱਚ ਘਟਨਾਵਾਂ ਹੋ ਰਹੀਆਂ, ਚੋਰੀ ਦੀਆਂ, ਕੁੱਟਮਾਰ ਦੀਆਂ, ਵੱਢ ਟੁੱਕ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ, ਉਹਨਾਂ ਦੇ ਵਿੱਚ ਹੁਣ ਥੋੜਾ ਜਿਹਾ ਬ੍ਰੇਕ ਲੱਗੇਗਾ। ਕੈਮਰਾ ਪਰਸਨ ਅਰਸ਼ ਦੇ ਨਾਲ ਸੁਖਵਿੰਦਰ ਸੋਹਲ, ਨਕੋਦਰ।